ਸਾਡੇ ਆਲੇ ਦੁਆਲੇ 100 ਦੇ ਵਿੱਚੋਂ 99% ਲੋਕ ਇਦਾਂ ਦੇ ਨੇ ਜਿਹੜੇ ਇੱਕ ਰਿਗਰੈਟ ਦੇ ਅੰਦਰ ਫਿਰ ਰਹੇ ਨੇ। ਉਹ ਰਿਗਰੈਟ ਉਹਨਾਂ ਦੇ ਅੰਦਰ ਆ ਕਿ ਉਹ ਜਦੋਂ ਉਹ ਮਹਿਫਲਾਂ ਦੇ ਵਿੱਚ ਬੈਠ ਕੇ ਗੱਲਾਂ ਕਰਦੇ ਨੇ ਕਿ ਯਾਰ, ਮੈਂ ਨਾ ਫਲਾਣਾ ਕੰਮ ਕਰਨਾ ਚਾਹੁੰਦਾ ਸਾਂ, ਪਰ ਮੇਰੇ ਕੋਲ ਹੋਇਆ ਨਹੀਂ, ਮੇਰੇ ਕੋਲ। ਪਰ ਜਿਹੜੀਆਂ ਮਤਲਬ ਹਰ ਇੱਕ ਬੰਦੇ ਦਾ ਇੱਕ ਜ਼ਿੰਦਗੀ 'ਚ ਗੋਲ ਹੁੰਦਾ ਵਾ, ਕੁਛ ਨਾ ਕੁਛ ਬਣਨਾ ਚਾਹੁੰਦਾ ਹੁੰਦਾ, ਕੁਛ ਅਚੀਵ ਕਰਨਾ ਚਾਹੁੰਦਾ ਹੁੰਦਾ ਹੈ। ਇੱਕ ਚੜ੍ਹਦੀ ਜਵਾਨੀ ਦੇ ਵਿੱਚ ਜਿਹੜੇ ਸੁਪਨੇ ਹੁੰਦੇ ਆ ਨਾ, ਉਦੋਂ ਹਰ ਇੱਕ ਸੁਪਨਾ ਪੂਰਾ ਕਰਨ ਲਈ ਬੰਦੇ ਦੇ ਅੰਦਰ ਇੱਕ ਜਜ਼ਬਾ ਹੁੰਦਾ ਵਾ। ਪਰ time by time by time by ਉਹਦਾ ਉਹ ਜਜ਼ਬਾ ਘਟਦਾ ਜਾਂਦਾ ਹੈ, ਤਾਂ ਉਹ ਬੰਦਾ ਆਪਣੇ ਗੋਲ ਦੇ ਉੱਤੋਂ ਹਟ ਜਾਂਦਾ ਹੈ, ਤਾਂ ਜੋ ਚੀਜ਼ ਅਚੀਵ ਕਰਦਾ ਵਾ ਉਹਨੂੰ ਲੈ ਕੇ ਸੈਟੀਸਫਾਈ ਹੋ ਜਾਂਦਾ ਹੈ, ਤਾਂ ਉਹ ਇੱਕ ਬਹਾਨੇ ਘੜ ਲੈਂਦਾ ਵਾ ਆਪਣੇ ਸੁਪਨੇ ਪੂਰੇ ਨਾ ਕਰਨ ਦੇ। ਪਬਲਿਕਲੀ ਉਹਨੇ ਕੋਲ ਉਹ ਜਿਹੜੇ ਬਹਾਨੇ ਹੁੰਦੇ ਆ ਨਾ, ਉਹ ਸਾਨੂੰ ਸਹੀ ਵੀ ਲੱਗਦੇ ਨੇ। ਉਹਨੇ ਉਹ ਮਨਾ ਲਿਆ ਹੁੰਦਾ ਕਿ ਯਾਰ, ਮੈਂ ਇਸ ਕਰਕੇ ਆਪਣੇ ਆਹ ਜਿਹੜੇ ਗੋਲ ਤੱਕ ਨਹੀਂ ਪਹੁੰਚ ਸਕਿਆ, ਪਰ ਅੰਦਰੋਂ ਅੰਦਰ ਹੀ ਉਹ ਆਪਣੇ ਇੱਕ ਰਿਗਰੈਟ ਦੇ ਵਿੱਚ ਹੁੰਦੇ ਆ। ਪਰ ਅੰਦਰੋਂ ਅੰਦਰ ਹੀ ਉਹ ਆਪਣੇ ਇੱਕ ਰਿਗਰੈਟ ਦੇ ਵਿੱਚ ਹੁੰਦੇ ਆ ਕਿ ਯਾਰ, ਮੇਰੇ ਕੋਲ ਮੌਕਾ ਸੀ, ਸਾਰਾ ਕੁਝ ਸੀ, ਮੈਂ ਆਪਣੇ ਗੋਲ ਤੱਕ ਪਹੁੰਚ ਨਹੀਂ ਸਕਿਆ। ਸਭ ਤੋਂ ਪਹਿਲਾਂ ਓਮ ਸ਼ਾਂਤੀ ਓਮ ਫਿਲਮ ਦਾ ਆਹ ਡਾਇਲੌਗ ਸੁਣੋ।
कहते हैं, अगर किसी चीज को दिल से चाहो तो पूरी कायनात उसे तुमसे मिलाने की कोशिश में लग जाती है।
ਸੁਣ ਲਿਆ? ਇਹ ਆਪਾਂ ਆਮ ਹੀ ਸਰਸਰੀ ਪੜ੍ਹੀ ਰਹੀ ਇਹ ਡਾਇਲੌਗ ਸੁਣਿਆ ਕਿ ਜਦੋਂ ਕਿਸੇ ਚੀਜ਼ ਨੂੰ ਦਿਲੋਂ ਚਾਹੋ ਤਾਂ ਸਾਰੀ ਕਾਇਨਾਤ ਉਹਨੂੰ ਤੁਹਾਨੂੰ ਮਿਲਾਉਣ ਲਈ ਲੱਗ ਜਾਂਦੀ ਹੈ। ਇਹ ਨਾਵਲ ਉਹਦੇ ਬਾਰੇ ਹੀ ਆ, ਸੁਪਨ ਸਾਜ। ਸੁਪਨ ਸਾਜ Paulo Coelho ਦਾ ਨਾਵਲ ਹੈ, ਜਿਹੜਾ ਦੁਨੀਆ ਦੇ ਟੌਪ ਦੇ 10 ਨਾਵਲਾਂ ਦੇ ਵਿੱਚੋਂ ਇੱਕ ਹੈ। ਸਭ ਤੋਂ ਜ਼ਿਆਦਾ ਹੌਟ ਸੇਲ ਨਾਵਲਾਂ ਦੇ ਵਿੱਚ ਅਜੇ ਵੀ ਇਹ ਰਿਹਾ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਆਪਣੇ ਸੁਪਨੇ ਪੂਰੇ ਕਰਨੇ ਚਾਹੁੰਦੇ ਹੋ, ਕੋਈ ਅਚੀਵਮੈਂਟ ਕਰਨੀ ਚਾਹੁੰਦੇ ਹੋ, ਤਾਂ ਇਹ ਨਾਵਲ ਬਿਲਕੁਲ ਤੁਹਾਡੇ ਲਈ ਆ, ਹਰ ਇੱਕ ਦੇ ਲਈ ਆ। ਅਧਿਆਤਮਵਾਦ ਨਾਲ ਵੀ ਜੁੜਦਾ, ਹਰ ਇੱਕ ਤਰ੍ਹਾਂ ਦੇ ਨਾਲ ਜੁੜਦਾ। ਸਭ ਤੋਂ ਪਹਿਲਾਂ ਪਹਿਲੀ ਨਾ ਹੁਣ ਕਹਾਣੀ ਸੁਣਦੇ ਹਾਂ। ਕਹਾਣੀ ਦੀ ਇਦਾਂ ਕਿ ਇਹਦਾ ਜਿਹੜਾ ਇੱਕ ਮੇਨ ਪਾਤਰ ਆ Santiago, ਉਹ ਇੱਕ ਚਰਵਾਹਾ ਹੈ ਜਿਹੜਾ ਭੇਡਾਂ ਚਾਰਦਾ, ਭੇਡਾਂ ਚਾਰਦਾ ਹੈ। ਵੈਸੇ ਉਹ ਸਪੇਨ ਦਾ ਵਾ, ਪਰ ਉਹਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਆ। ਇਸੇ ਕਰਕੇ ਉਹ ਭੇਡਾਂ ਚਾਰਦਾ ਇੱਕ ਪਿੰਡ ਤੋਂ ਦੂਜੇ ਪਿੰਡ, ਦੂਜੇ ਪਿੰਡ ਤੋਂ ਤੀਜੇ ਪਿੰਡ। ਇਸੇ ਤਰ੍ਹਾਂ ਹੀ ਭੇਡਾਂ ਚਾਰਨ ਦੇ ਨਾਲ ਨਾਲ ਉਹਦਾ ਉੱਨ ਵੇਚ ਕੇ ਗੁਜ਼ਾਰਾ ਹੁੰਦਾ ਵਾ। ਤੇ ਅੱਜ ਚੌਥੇ ਪੰਜਵੇਂ ਦਿਨ ਲਗਾਤਾਰ ਜਦੋਂ ਉਹਨੂੰ ਘਰੋਂ ਨਿਕਲੇ ਨੂੰ ਹੋ ਗਿਆ, ਤੇ ਰਾਤ ਰਹਿਣ ਲਈ ਇਹਨੂੰ ਇੱਕ ਦੂਰ ਖੰਡਰ ਦਿਖਦਾ ਵਾ। ਨੇੜੇ ਜਾਂਦਾ ਤਾਂ ਇੱਕ ਬੰਦ ਪਈ ਚਰਚ ਹੁੰਦੀ ਆ, ਜਿਹਦੀ ਇੱਕ ਛੱਤ ਵੀ ਇੱਕ ਬੰਨਿਓਂ ਡਿੱਗੀ ਹੁੰਦੀ ਆ, ਤੇ ਉਹਦੇ 'ਚ ਇੱਕ ਅੰਜੀਰ ਦਾ ਰੁੱਖ ਹੁੰਦਾ। ਉਹਨੂੰ ਉੱਥੇ ਇਹ ਰਾਤ ਕੱਢਣ ਲਈ ਇੱਕ ਵਧੀਆ ਜਗ੍ਹਾ ਲੱਗਦੀ ਆ। ਉੱਥੇ ਸਟੇ ਕਰਨ ਲਈ ਸਾਰਾ ਆਪਦਾ ਉੱਥੇ ਸੈਟਅਪ ਲਾ ਲੈਂਦਾ ਸੌਣ ਸਾਣ ਦੇ ਲਈ। ਤੇ ਜਿਹਨੂੰ ਇਹਨੇ ਆਖਰੀ ਵਾਰੀ ਉੱਨ ਵੇਚੀ ਹੁੰਦੀ ਆ ਜਿਹੜੇ ਵਪਾਰੀ ਨੂੰ, ਉਹਦੀ ਕੁੜੀ ਇਹਨੂੰ ਬਹੁਤ ਸੋਹਣੀ ਲੱਗੀ ਹੁੰਦੀ ਆ। ਤਾਂ ਕੱਲ੍ਹ ਨੂੰ ਇਹਨੇ ਫੇਰ ਉੱਥੇ ਜਾਣਾ ਹੁੰਦਾ ਹੈ ਉਹਨੂੰ ਉੱਨ ਵੇਚਣ। ਬੜੀ ਐਕਸਾਈਟਮੈਂਟ ਹੁੰਦੀ ਆ। ਰਾਤ ਨੂੰ ਨੀਂਦ ਵੀ ਨਹੀਂ ਉਸ ਤਰੀਕੇ ਨਾਲ ਆਉਂਦੀ ਇਹਨੂੰ ਜਦੋਂ ਸੌਣ ਲੱਗਦਾ। ਤੇ ਜਦੋਂ ਸੌਂਦਾ ਸੁਪਨਾ ਆਉਂਦਾ ਇੱਕ ਕਿ ਇੱਕ ਬੱਚਾ ਇਹਦੀ ਬਾਂਹ ਫੜ ਕੇ ਇਹਨੂੰ ਇੱਕ ਇਜਿਪਟ ਦੇ ਪਿਰਾਮਿਡ ਦੇ ਕੋਲੇ ਲੈ ਕੇ ਜਾਂਦਾ ਜਿੱਥੇ ਖਜ਼ਾਨਾ ਦੱਬਿਆ ਹੁੰਦਾ। ਤਾਂ ਇਹਨੂੰ ਕਹਿੰਦਾ ਕਿ ਆਹ ਖਜ਼ਾਨਾ ਤੇਰਾ, ਇਹਨੂੰ ਖਜ਼ਾਨੇ ਨੂੰ ਆਪਣੇ ਕੋਲੇ ਹਾਸਲ ਕਰ। ਸਵੇਰੇ ਇੱਕਦਮ ਉੱਠਦਾ ਹੈ ਤਾਂ ਇਹਨੂੰ ਉਹ ਸੁਪਨਾ ਜਿਹੜਾ ਵਾ ਚੈਨ ਨਹੀਂ ਆਉਣ ਦਿੰਦਾ। ਉਹ ਸੁਪਨਾ ਇਦਾਂ ਦੇ ਉਹਨੂੰ ਪਹਿਲਾਂ ਵੀ ਕਈ ਵਾਰੀ ਆਏ ਹੁੰਦੇ। ਇਹਨੂੰ ਪਤਾ ਹੁੰਦਾ ਕਿ ਜਿੱਥੇ ਇਹਨੇ ਅੱਜ ਉੱਨ ਵੇਚਣ ਜਾਣਾ ਜਿਹੜੇ ਵਪਾਰੀ ਨੂੰ, ਉੱਥੇ ਇੱਕ ਉਹ ਬੁੱਢੀ ਔਰਤ ਵੀ ਰਹਿੰਦੀ ਹੈ ਜਿਹੜੀ ਸੁਪਨਿਆਂ ਦਾ ਮਤਲਬ ਦੱਸਦੀ ਹੈ। ਇਹ ਉਸ ਬੁੱਢੀ ਔਰਤ ਦੇ ਕੋਲੇ ਜਾਂਦਾ ਤੇ ਆਪਣੇ ਸੁਪਨੇ ਬਾਰੇ ਦੱਸਦਾ। ਉਹ ਔਰਤ ਇਹਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਤੇਰੇ ਖਜ਼ਾਨੇ ਬਾਰੇ ਦੱਸਾਂਗੀ, ਪਰ ਜੇ ਤੂੰ ਮੈਨੂੰ ਖਜ਼ਾਨੇ ਦੇ ਵਿੱਚੋਂ ਆਪਣਾ 10% ਦੇਵੇਂਗਾ। ਇਹ 10% ਦੇਣਾ ਮੰਨ ਜਾਂਦਾ ਤੇ ਉਹ ਬੁੱਢੀ ਇਹਨੂੰ ਕਹਿੰਦੀ ਹੈ ਕਿ ਤੈਨੂੰ ਜਿਹੜਾ ਤੇਰਾ ਖਜ਼ਾਨਾ ਉਹ ਮਿਸਰ ਦੇ ਵਿੱਚ ਪਿਆ, ਤੈਨੂੰ ਮਿਸਰ ਜਾਣਾ ਪਊਗਾ। ਕਹਿੰਦਾ ਪਾਗਲ ਔਰਤ ਆ, ਐਡੀ ਦੂਰ ਕਿੱਥੇ ਮੈਂ ਜਾਊਂਗਾ, ਐਵੇਂ ਇਹਨੂੰ ਕੁਛ ਨਹੀਂ ਪਤਾ, ਸਿਰਫ ਰੌਲਾ ਹੀ ਆ। ਨਾਰਾਜ਼ ਹੋ ਕੇ ਇੱਕ ਤਰ੍ਹਾਂ ਨਾਲ ਉੱਥੋਂ ਚਲਿਆ ਜਾਂਦਾ ਤਾਂ ਬਾਜ਼ਾਰ ਦੇ ਵਿੱਚ ਹੋ ਕੇ ਕਿਤਾਬ ਲੈ ਕੇ ਕਿਤਾਬ ਪੜ੍ਹਨ ਲੱਗ ਜਾਂਦਾ। ਕਿਤਾਬ ਪੜ੍ਹਨ ਲੱਗਦਾ ਤੇ ਉੱਥੇ ਇੱਕ ਬੁੱਢਾ ਆ ਕੇ ਇਹਦੇ ਨਾਲ ਗੱਲਾਂ ਕਰਨ ਲੱਗ ਜਾਂਦਾ। ਇਹ ਉਹਦੀਆਂ ਗੱਲਾਂ ਤੋਂ ਇੱਕ ਤਰ੍ਹਾਂ ਨਾਲ ਇਰੀਟੇਟ ਹੁੰਦਾ ਵਾ, ਪਰ ਉਹ ਗੱਲਾਂ ਗੱਲਾਂ 'ਚੋਂ ਇਹਨੂੰ ਕਹਿੰਦਾ ਕਿ ਮੈਂ ਤੈਨੂੰ ਤੇਰੇ ਖਜ਼ਾਨੇ ਬਾਰੇ ਦੱਸ ਸਕਦਾ। ਇਹਨੂੰ ਲੱਗਦਾ ਕਿ ਉਹੀ ਬੁੱਢੀ ਔਰਤ ਨੇ ਇਹਨੂੰ ਮੇਰੇ ਕੋਲੇ ਭੇਜਿਆ ਵਾ, ਇਹਨੇ ਤਾਂ ਕੀ ਦੱਸਣਾ। ਪਰ ਉਹ ਗੱਲਾਂ ਗੱਲਾਂ 'ਚ ਇਹਨੂੰ ਦੱਸਦਾ ਕਿ ਮੈਂ ਇੱਕ ਫਲਾਣੀ ਸਟੇਟ ਦਾ ਰਾਜਾ ਵਾਂ, ਮੈਨੂੰ ਘੁੰਮਣ ਫਿਰਨ ਦਾ ਸ਼ੌਂਕ ਆ ਤੇ ਮੈਂ ਇਹ ਭੇਸ ਬਦਲ ਕੇ ਘੁੰਮ ਫਿਰ ਰਿਹਾ ਵਾਂ ਤੇ ਮੈਂ ਤੈਨੂੰ ਤੇਰੇ ਸੁਪਨੇ ਬਾਰੇ ਦੱਸ ਸਕਦਾ ਵਾਂ। ਤੇਰਾ ਜਿਹੜਾ ਸੁਪਨਾ ਵਾ ਉਹ ਮਿਸਰ ਇਜਿਪਟ ਦੇ ਵਿੱਚ ਪਿਆ ਵਾ। ਫਿਰ ਇਹਨੂੰ ਉਹਦੀਆਂ ਗੱਲਾਂ ਤੇ ਯਕੀਨ ਹੁੰਦਾ। ਉਹ ਇਹਨੂੰ ਹੋਰ ਵੀ ਬੜੀਆਂ ਗੱਲਾਂ ਦੱਸਦਾ ਜਿਹੜੀਆਂ ਉਹਨੇ ਕਿਸੇ ਨੂੰ ਨਹੀਂ ਦੱਸੀਆਂ ਹੁੰਦੀਆਂ। ਤੇ ਇੱਕ ਇਹ ਉਹਦੇ ਕੋਲੋਂ ਵਾਅਦਾ ਲੈਂਦਾ ਕਿ ਮੈਂ ਤੇਰੀ ਹੈਲਪ ਕਰਾਂਗਾ ਉਹ ਖਜ਼ਾਨਾ ਲੈਣ 'ਚ, ਪਰ ਮੈਂ ਤੇਰੇ ਕੋਲੋਂ ਤੇਰੀਆਂ ਭੇਡਾਂ ਦਾ ਜਿਹੜਾ ਵਾ 10% ਹਿੱਸਾ ਲਊਂਗਾ। ਪਰ ਇਹ ਕਹਿੰਦਾ ਕਿ ਮੈਂ ਜਿਹੜਾ ਖਜ਼ਾਨਾ ਮੈਨੂੰ ਲੱਭੂਗਾ ਉਹਦੇ 'ਚੋਂ ਮੈਂ ਤੈਨੂੰ 10% ਦਊਂਗਾ। ਕਹਿੰਦਾ ਜਿਹੜੀ ਚੀਜ਼ ਤੇਰੇ ਕੋਲ ਹੈ ਹੀ ਨਹੀਂ ਆ, ਉਹਨੂੰ ਤੂੰ ਪਾਉਣ ਤੋਂ ਪਹਿਲਾਂ ਹੀ ਦੇਣ ਦੇ ਬਾਰੇ ਸੋਚ ਲਿਆ, ਤਾਂ ਤੂੰ ਉਹਨੂੰ ਪਾਉਣ ਦੀ ਜਿਹੜੀ ਅੱਧੀ ਇੱਛਾ ਉੱਥੇ ਹੀ ਘਟਾ ਲਈ ਆ ਕਿ ਜੇ ਮੈਂ ਲਵਾਂਗਾ ਤੇਰੇ ਕੋਲ ਜਿਹੜੀ ਚੀਜ਼ ਹੈਗੀ ਆ ਇਹਦੇ ਚੋਂ ਹੀ ਹਿੱਸਾ ਲਵਾਂਗਾ। ਉਹ ਮੰਨ ਜਾਂਦਾ ਇਹਨੂੰ, ਪਰ ਬੜਾ ਕੁਝ ਸੋਚਦਾ ਵਾ ਕਿ ਇੱਕ ਤਾਂ ਕੁੜੀ, ਭੇਡਾਂ ਕਿਵੇਂ ਛੱਡਾਂ। ਫਿਰ ਇਹਦੇ ਦਿਮਾਗ 'ਚ ਆਉਂਦਾ ਕਿ ਮੈਂ ਕਦੋਂ ਦਾ ਘਰੋਂ ਨਿਕਲਿਆ, ਮੇਰੇ ਮਾਂ ਪਿਓ ਵੀ ਤਾਂ ਮੇਰੇ ਬਿਨਾਂ ਰਹਿਣਾ ਗਿੱਝ ਹੀ ਗਏ ਆ। ਜੇ ਤੁਸੀਂ ਸੁਪਨੇ ਦੀ ਪੂਰਤੀ ਕਰਨੀ ਆ ਤੁਹਾਨੂੰ ਤਿਆਗ ਵੀ ਰੱਖਣਾ ਪਊਗਾ। ਤਾਂ ਉਹ ਸਾਰਾ ਕੁਝ ਛੱਡ ਕੇ ਉਹਨੂੰ ਆਪਣੀਆਂ ਭੇਡਾਂ ਵੇਚ ਕੇ ਤੇ 10% ਦੇ ਦਿੰਦਾ। 10% ਦੇ ਦਿੰਦਾ, ਉਹਨੂੰ ਅਫਰੀਕਾ ਦੇ ਜਹਾਜ਼ ਦੇ ਵਿੱਚ ਬਿਠਾ ਦਿੰਦਾ Santiago ਨੂੰ ਉਹ ਰਾਜਾ, ਕਿਉਂਕਿ ਉਹ ਜਿਹੜਾ ਮਿਸਰ ਨੂੰ ਜਾਣਾ ਹੁੰਦਾ ਵਾਇਆ ਅਫਰੀਕਾ ਹੀ ਜਾਣਾ ਹੁੰਦਾ ਜਹਾਜ਼।
ਤੇ ਜਹਾਜ਼ ਜਦੋਂ ਉੱਥੇ ਜਾ ਕੇ ਉਤਰਦਾ, ਸਮੁੰਦਰੀ ਜਹਾਜ਼ ਹੁੰਦਾ ਇੱਕ ਤਰ੍ਹਾਂ ਨਾਲ, ਉਹ ਜਦੋਂ ਉਤਰਦਾ ਤੇ ਉੱਥੇ ਉਹਦੇ ਕੋਲ ਜਿੰਨੇ ਵੀ ਉਹਦੇ ਭੇਡਾਂ ਵੇਚ ਕੇ ਪੈਸੇ ਵੱਟੇ ਹੁੰਦੇ ਆ, ਉਹ ਸਾਰੇ ਚੋਰੀ ਹੋ ਜਾਂਦੇ, ਹੋਰ ਵੀ ਜਿੰਨਾ ਸਮਾਨ ਹੁੰਦਾ ਚੋਰੀ ਹੋ ਜਾਂਦਾ। ਉਹਨੂੰ ਬੜਾ ਜ਼ਿਆਦਾ ਰਿਗਰੈਟ ਹੁੰਦਾ, ਪਛਤਾਉਂਦਾ ਕਿ ਮੈਂ ਕੀ ਡਿਸੀਜਨ ਲੈ ਲਿਆ, ਰੋਟੀ ਪਾਣੀ ਖਾਣ ਲਈ ਗੁਜ਼ਾਰਾ ਕਰਨ ਲਈ ਮੇਰੇ ਕੋਲ ਭੇਡਾਂ ਹੀ ਸੀ, ਭੇਡਾਂ ਵੇਚ ਕੇ ਤਾਂ ਮੈਂ ਪੈਸੇ ਸੀਗੇ ਮੇਰੇ ਕੋਲੇ, ਉਹੀ ਪੈਸਿਆਂ ਲਈ ਮੈਂ ਖਜ਼ਾਨੇ ਦੀ ਭਾਲ ਦੇ ਵਿੱਚ ਨਿਕਲਿਆ, ਪਤਾ ਨਹੀਂ ਉਹ ਖਜ਼ਾਨਾ ਮਿਲਣਾ ਕਿ ਨਹੀਂ ਮਿਲਣਾ, ਜੋ ਕੁਛ ਹੈਗਾ ਸੀ ਮੈਂ ਉਹ ਵੀ ਗਵਾ ਬੈਠਾ ਵਾਂ। ਭੁੱਖ ਵੀ ਬਹੁਤ ਲੱਗਦੀ ਉਹਨੂੰ, ਪਰ ਉਹ ਕਹਿੰਦੇ ਆ ਨਾ ਕਿ ਜਦੋਂ ਸਾਰੇ ਦਰਵਾਜ਼ੇ ਬੰਦ ਹੁੰਦੇ ਆ, ਪਰਮਾਤਮਾ ਕੋਈ ਨਾ ਕੋਈ ਜਿਹੜੀ ਆ ਟਾਹਣੀ ਨਵਾ ਦਿੰਦਾ ਵਾ, ਕੋਈ ਨਾ ਕੋਈ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਹੁੰਦਾ ਵਾ। ਜਦੋਂ ਕੋਈ ਉਹੀ ਗੱਲ ਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਦਿਲੋਂ ਚਾਹੋ ਤਾਂ ਪੂਰੀ ਕਾਇਨਾਤ ਉਹਨੂੰ ਤੁਹਾਨੂੰ ਮਿਲਾਉਣ ਲਈ ਲੱਗ ਜਾਂਦੀ ਆ। ਤਾਂ ਉਹ ਇੱਕ ਵੇਖਦਾ ਪਹਾੜੀ ਦੇ ਉੱਪਰ ਇੱਕ ਦੁਕਾਨ ਹੁੰਦੀ ਆ, ਕੱਚ ਦਾ ਸਮਾਨ, ਕਰੋਕਰੀ ਦੀ ਦੁਕਾਨ ਹੁੰਦੀ ਆ ਲਾ ਲਓ। ਔਖਾ ਹੋ ਕੇ ਪਹਾੜੀ ਚੜ੍ਹਦਾ, ਥੱਕ ਜਾਂਦਾ ਤੇ ਉਹ ਬਹੁਤ ਗੰਦੀ ਹੁੰਦੀ, ਉਹਦਾ ਸਮਾਨ ਸਾਰਾ ਘੱਟਾ ਬਹੁਤ ਪਿਆ ਹੁੰਦਾ। ਉਹ ਦੁਕਾਨ ਵਾਲੇ ਨੂੰ ਕਹਿੰਦਾ ਕਿ ਮੈਂ ਇਹ ਤੇਰੀ ਸਾਰੀ ਸਫਾਈ ਕਰ ਦੇਣਾ ਤੇ ਤੂੰ ਮੈਨੂੰ ਖਾਣ ਲਈ ਕੋਈ ਰੋਟੀ ਰਾਟੀ ਦੇ ਦੇਈਂ। ਉਹ ਕੁਛ ਨਹੀਂ ਬੋਲਦਾ। ਫਿਰ ਉਹਨੂੰ ਕਹਿੰਦਾ ਕਿ ਮੈਂ ਤੇਰੀ ਸਫਾਈ ਕਰ ਦਿੰਦਾ, ਮੈਨੂੰ ਤੂੰ ਰੋਟੀ ਦੇ ਦੀਂ। ਉਹ ਫਿਰ ਨਹੀਂ ਬੋਲਦਾ। ਪਰ ਕੁਦਰਤ ਦੇ ਨਿਯਮ ਅਨੁਸਾਰ ਇਹਨੂੰ ਜਿਹੜਾ ਉਹਦੀ ਬੁੱਢੇ ਦੀ ਗੱਲ ਚੇਤੇ ਹੁੰਦੀ ਆ, ਇਹ ਬਿਨਾਂ ਕਹਿਣ ਤੋਂ ਆਪਣੇ ਆਪ ਹੀ ਉਹਦੀ ਸਫਾਈ ਕਰਨ ਲੱਗ ਜਾਂਦਾ। ਸਫਾਈ ਬਹੁਤ ਵਧੀਆ ਕਰਦਾ ਵਾ, ਬਹੁਤ ਵਧੀਆ ਸਫਾਈ ਕਰਦਾ। ਤਾਂ ਉਹ ਦੁਕਾਨਦਾਰ ਇਹਨੂੰ ਰੋਟੀ ਖਵਾਉਣ ਲਈ ਥੱਲੇ ਲੈ ਜਾਂਦਾ ਵਾ, ਰੋਟੀ ਖਵਾਉਂਦਾ ਇਹਨੂੰ। ਰੋਟੀ ਖਵਾ ਕੇ ਜਦੋਂ ਉੱਪਰ ਲੈ ਕੇ ਆਉਣ ਲੱਗਦਾ ਤੇ ਉਹ ਉਹਨੂੰ ਕਹਿੰਦਾ ਕਿ ਯਾਰ ਤੈਨੂੰ ਮੈਨੂੰ ਲੱਗਦਾ ਕੰਮ ਦੀ ਲੋੜ ਆ ਤੇ ਮੈਂ ਤੈਨੂੰ ਕੰਮ ਤੇ ਰੱਖ ਲੈਂਦਾ। ਕਹਿੰਦਾ ਚੱਲ ਠੀਕ ਆ, ਰੱਖ ਲਾ। ਜਦੋਂ ਵਾਪਸ ਆਉਂਦੇ ਆ ਦੁਕਾਨ ਤੇ ਤਾਂ ਪਹਾੜੀ ਕਾਫੀ ਉੱਪਰ ਹੁੰਦੀ ਹੈ, ਇਹਦੀ ਦੁਕਾਨ ਪਹਾੜੀ ਦੇ ਉੱਪਰ ਹੁੰਦੀ ਆ ਤੇ ਉੱਥੇ ਆਮ ਹੀ ਲੋਕ ਚੜ੍ਹਦੇ ਆ। ਤਾਂ ਇਹਨੂੰ ਉੱਥੇ ਮਹਿਸੂਸ ਹੁੰਦਾ ਕਿ ਯਾਰ ਇੱਥੇ ਕੋਈ ਖਾਣ ਪੀਣ ਵਾਲੀ ਦੁਕਾਨ ਨਹੀਂ ਆ, ਜੇ ਆਪਾਂ ਨਾਲ ਚਾਹ ਵੇਚੀਏ, ਨਾਲੇ ਤਾਂ ਆਪਣੇ ਕੱਪ ਵਿਕਣਗੇ, ਨਾਲੇ ਚਾਹ ਵਿਕੂਗੀ। ਉਹਨੂੰ ਦੁਕਾਨਦਾਰ ਨੂੰ ਇਹਦਾ ਜਿਹੜਾ ਆਈਡੀਆ ਬਹੁਤ ਵਧੀਆ ਲੱਗਦਾ, ਤਾਂ ਇਹ ਉੱਥੇ ਨਾਲ ਚਾਹ ਵੇਚਣ ਲੱਗ ਜਾਂਦੇ ਆ, ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਵੇਚਣ ਲੱਗ ਜਾਂਦੇ ਆ। ਤੇ ਉਹ ਇੰਨਾ ਜ਼ਿਆਦਾ ਪੈਸਾ ਕਮਾਉਂਦੇ ਆ, ਇੱਕ ਸਾਲ ਬਾਅਦ ਇਹਦੇ ਕੋਲ ਇੰਨੇ ਜ਼ਿਆਦਾ ਪੈਸੇ ਹੁੰਦੇ ਆ ਕਿ ਇਹ ਸੋਚਦਾ ਕਿ ਹੁਣ ਜਿੰਨੀਆਂ ਮੈਂ ਭੇਡਾਂ ਵੇਚ ਕੇ ਇੱਥੇ ਆਇਆ ਸੀ, ਮੈਂ ਤਾਂ ਫਿਰ ਵਾਪਸ ਜਾ ਕੇ ਸਾਰੀਆਂ ਭੇਡਾਂ ਖਰੀਦ ਸਕਦਾ ਤੇ ਆਪਣਾ ਕਾਰੋਬਾਰ ਫਿਰ ਸ਼ੁਰੂ ਕਰ ਸਕਦਾ। ਇੱਕ ਵਾਰੀ ਤਾਂ ਇਦਾਂ ਹੀ ਸੋਚਦਾ ਵਾ ਕਿ ਮੈਂ ਵਾਪਸ ਜਾ ਕੇ ਭੇਡਾਂ ਲੈਣਾ, ਪਰ ਇਹਨੂੰ ਫਿਰ ਉਹ ਬੁੱਢੇ ਦੀ ਗੱਲ ਚੇਤੇ ਆਉਂਦੀ ਹੈ ਕਿ ਕਦੀ ਵੀ ਜਿਹੜਾ ਕੋਈ ਸੁਪਨਾ ਉਹਨਾਂ ਨੂੰ ਅਧੂਰਾ ਨਹੀਂ ਛੱਡਣਾ ਚਾਹੀਦਾ। ਉਸ ਸੋਚ ਨੂੰ ਲੈ ਕੇ ਕਹਿੰਦਾ ਨਹੀਂ, ਸੁਪਨਾ ਨਹੀਂ ਅਧੂਰਾ ਛੱਡਣਾ, ਮੈਂ ਆਪਣਾ ਸੁਪਨਾ ਪੂਰਾ ਕਰਨਾ। ਸੋ ਹਾਲਾਂਕਿ ਇੱਥੇ ਉਹਦਾ ਕੰਮ ਪਹਿਲਾਂ ਨਾਲੋਂ ਜ਼ਿਆਦਾ ਵਧੀਆ ਵਾ, ਪਰ ਆਪਣਾ ਸੁਪਨਾ ਪੂਰਾ ਕਰਨ ਲਈ ਇਹ ਉਹ ਮਿਸਰ ਦੇ ਜਹਾਜ਼ ਦੇ ਵਿੱਚ ਚੜ੍ਹ ਜਾਂਦਾ। ਮਿਸਰ ਦੇ ਜਹਾਜ਼ 'ਚ ਚੜ੍ਹ ਜਾਂਦਾ ਤੇ ਰਸਤੇ ਦੇ ਵਿੱਚ ਅੱਗੇ ਜਾ ਕੇ ਉਹਨੂੰ ਇੱਕ ਇੰਗਲਿਸ਼ਮੈਨ ਮਿਲਦਾ ਵਾ। ਕਿਤਾਬ ਦੇ ਵਿੱਚ ਉਹਨੂੰ ਇੰਗਲਿਸ਼ਮੈਨ ਲਿਖਿਆ ਵਾ, ਜਿਹੜਾ ਇੱਕ ਐਲਕਮਿਸਟ ਦੀ ਭਾਲ ਦੇ ਵਿੱਚ ਆ ਪਿਛਲੇ 10 ਸਾਲਾਂ ਤੋਂ। ਤੇ ਐਲਕਮਿਸਟ ਕੌਣ ਹੈ? ਜਿਹੜਾ ਪੱਥਰ ਤੋਂ ਸੋਨਾ ਬਣਾਉਂਦਾ ਵਾ। ਤੇ ਉਹ ਉਹਨੂੰ ਮਿਲਦਾ ਵਾ। ਉਹ ਦੋਵੇਂ ਜਾਣੇ ਇੱਕ ਪਿੰਡ ਦੇ ਵਿੱਚ ਜਾਂਦੇ ਆ ਐਲਕਮਿਸਟ ਨੂੰ ਲੱਭਣ।
ਲੱਭਦੇ ਲੱਭਦੇ ਇੱਕ ਪਿੰਡ ਦੇ ਵਿੱਚ ਪਹੁੰਚ ਜਾਂਦੇ ਆ ਤੇ ਉੱਥੇ ਜਿਹੜੇ ਪਿੰਡ 'ਚ ਜਾਂਦੇ ਆ, Alchemist ਦਾ ਪਿੰਡ ਜਿਹੜਾ ਉਹਨਾਂ ਨੂੰ ਹੁੰਦਾ ਪਤਾ ਕਿ ਫਲਾਣੇ ਪਿੰਡ ਦੇ ਵਿੱਚ Alchemist ਰਹਿੰਦਾ ਵਾ। ਉੱਥੇ ਜਾਂਦਿਆਂ ਨੂੰ ਦੰਗੇ ਫਸਾਦ ਹੋਇਆ ਹੁੰਦਾ। ਤਾਂ ਇਹ Santiago ਸੋਚਦਾ ਕਿ ਯਾਰ, ਮੈਂ ਇਹਦੀ ਮਦਦ ਕਰਦਾ ਵਾਂ ਕਿਉਂਕਿ ਇੱਥੇ ਬੜੇ ਦੰਗੇ ਭੜਕੇ ਆ, ਤੇ ਦੋਵੇਂ ਜਣੇ Alchemist ਦੀ ਭਾਲ ਦੇ ਵਿੱਚ ਨਿਕਲ ਜਾਂਦੇ ਆ। ਲੱਭਦੇ ਲੱਭਦੇ ਉਸੇ ਪਿੰਡ ਇੱਕ ਖੂਹ ਦੇ ਉੱਤੇ ਪਹੁੰਚਦੇ ਆ। ਖੂਹ ਤੇ ਇੱਕ ਕੁੜੀ ਨੂੰ ਵੇਖਦਾ, ਉਹ ਬਹੁਤ ਸੋਹਣੀ ਕੁੜੀ ਹੁੰਦੀ ਆ, ਜਿਹੜਾ ਨਾਵਲ ਦੇ ਵਿੱਚ ਉਹਦਾ ਨਾਮ ਫਾਤਿਮਾ ਹੈ। ਫਾਤਿਮਾ ਦੇ ਨੂੰ ਇਹਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਉਹਦੇ ਨਾਲ ਪਿਆਰ ਹੋ ਜਾਂਦਾ ਤੇ ਫਾਤਿਮਾ ਦੇ ਨਾਲ ਗੱਲਾਂ ਕਰਦਾ ਤੇ ਫਾਤਿਮਾ ਨੂੰ ਉਹਨੂੰ ਜਿਹੜਾ ਵਾ ਉਹਦੇ Alchemist ਬਾਰੇ ਦੱਸਦੀ ਆ, ਜਿਹਨੂੰ ਜਾਦੂਗਰ ਕਹਿੰਦੇ ਆ, ਜਿਹੜਾ ਪੱਥਰ ਦੇ ਉੱਤੋਂ ਸੋਨਾ ਬਣਾਉਂਦਾ। ਇਹ ਦੋਵੇਂ ਉਹਦੇ ਕੋਲੇ ਜਾਂਦੇ ਆ ਤੇ ਜਾਂਦਿਆਂ ਹੀ ਜਿਹੜਾ ਉਹ Alchemist ਹੁੰਦਾ ਵਾ, ਉਹ ਇੰਗਲਿਸ਼ਮੈਨ ਨੂੰ ਕਹਿੰਦਾ ਕਿ ਤੂੰ ਮੈਨੂੰ 10 ਸਾਲਾਂ ਤੋਂ ਲੱਭ ਰਿਹਾ ਵਾ, ਪਰ ਤੂੰ ਕਦੀ ਆਪ ਨਹੀਂ ਕੋਸ਼ਿਸ਼ ਕੀਤੀ ਸੋਨਾ ਬਣਾਉਣ ਦੀ? ਕਹਿੰਦਾ ਨਹੀਂ। ਕਹਿੰਦਾ ਜੇ ਤੂੰ ਆਪ ਕੋਸ਼ਿਸ਼ ਕੀਤੀ ਹੁੰਦੀ, ਉਹਨੂੰ ਤੂੰ ਕਿੰਨਾ ਸੋਨਾ ਬਣਾ ਲੈਣਾ ਸੀ। ਤੂੰ ਮੇਰੇ ਤੇ ਹੀ ਡਿਪੈਂਡ ਰਿਹਾ, 10 ਸਾਲ ਖਰਾਬ ਕਰਤੇ ਆ। ਉਹ ਉਹਨਾਂ ਦੀ ਇਹ ਵਾਰਤਾਲਾਪ ਹੋ ਰਹੀ ਆ। ਉਧਰ Santiago ਲਗਾਤਾਰ ਰੋਜ਼ ਜਿਹੜਾ ਵਾ ਉਹਨੂੰ ਫਾਤਿਮਾ ਨੂੰ ਮਿਲ ਰਿਹਾ, ਦੋਵਾਂ 'ਚ ਪਿਆਰ ਹੋ ਗਿਆ ਵਾ। ਇੱਕ ਦਿਨ ਦੋਵੇਂ ਜਾਣੇ ਗੱਲਾਂ ਕਰ ਰਹੇ ਆ ਤੇ ਇਹ ਅਸਮਾਨ ਤੇ ਕੀ ਵੇਖਦਾ, ਦੋ ਬਾਜ ਆਪਸ 'ਚ ਲੜ ਰਹੇ ਆ। Santiago ਨੂੰ ਇਹ ਚੀਜ਼ ਕੁਦਰਤ ਦਾ ਇੱਕ ਮੈਸੇਜ ਲੱਗਦੀ ਆ ਕਿ ਜਿਵੇਂ ਕੋਈ ਉਹਨੂੰ ਮੈਸੇਜ ਦੇ ਰਿਹਾ ਹੋਵੇ ਕਿ ਨਾਲ ਦਾ ਪਿੰਡ ਜਾਂ ਨਾਲ ਦੇ ਪਿੰਡ ਦੇ ਵਿੱਚ ਕੋਈ ਸੈਨਾ ਇਕੱਠੀ ਹੋ ਰਹੀ ਆ, ਸ਼ਾਇਦ ਉਹ ਇਸ ਪਿੰਡ ਦੇ ਉੱਤੇ ਹਮਲਾ ਕਰਨ ਨੂੰ ਇਕੱਠੇ ਹੋਏ ਨੇ। ਸੋ ਇਹ ਆਉਣ ਵਾਲੇ ਖਤਰੇ ਦੀ ਪਹਿਲਾਂ ਹੀ ਜਿਹੜੀ ਆ ਉਹਨੂੰ ਜਾਣਕਾਰੀ ਹੋ ਜਾਂਦੀ ਆ ਤੇ ਉਹ ਜਾ ਕੇ ਪਿੰਡ ਦੇ ਕਬੀਲੇ ਦੇ ਮਾਲਿਕ ਨੂੰ ਇਹ ਗੱਲ ਦੱਸਦਾ, ਸਰਦਾਰ ਨੂੰ, ਕਿ ਇੱਥੇ ਹਮਲਾ ਹੋਣ ਵਾਲਾ, ਕੋਈ ਸੈਨਾ ਇਕੱਠੀ ਹੋ ਰਹੀ ਆ। ਉਹ ਕਹਿੰਦਾ ਵੀ ਜੇ ਤੇ ਇਹ ਗੱਲ ਹੋਈ ਝੂਠੀ, ਫਿਰ ਤਾਂ ਤੇਰਾ ਸਿਰ ਵੱਢ ਦਿਆਂਗੇ, ਤੇ ਜੇ ਗੱਲ ਹੋਈ ਸੱਚੀ, ਫਿਰ ਤੈਨੂੰ ਜ਼ਰੂਰ ਇੱਥੇ ਕੁਛ ਨਾ ਕੁਛ ਦਿਆਂਗੇ। ਗੱਲ ਸੱਚੀ ਹੁੰਦੀ ਆ। ਰਾਤ ਨੂੰ ਤਾਂ ਇਹ ਡਰ ਦੇ ਨਾਲ ਪਿਆ ਹੁੰਦਾ ਵੀ ਸ਼ਾਇਦ ਕੱਲ੍ਹ ਨੂੰ ਕੋਈ ਹਮਲਾ ਹੋਵੇ ਹੀ ਨਾ, ਪਰ ਮੈਂ ਇੱਕ ਕਮਿਟਮੈਂਟ ਕਰ ਆਇਆ ਵਾਂ ਆਪਣੇ ਵੱਲੋਂ, ਕੀਤਾ ਤਾਂ ਮੈਂ ਚੰਗਾ, ਪਰ ਜੇ ਇੱਦਾਂ ਨਾ ਹੋਇਆ ਤਾਂ ਇਹ ਮੈਨੂੰ ਮਾਰ ਵੀ ਸਕਦੇ ਆ। ਉਹਨੇ ਕਿਹਾ ਸੀ ਤੁਹਾਡਾ ਗਲਾ ਵੱਢ ਦਾਂਗੇ, ਪਰ ਅਗਲੇ ਦਿਨ ਉਹੀ ਹੋਇਆ, ਪਿੰਡ ਤੇ ਹਮਲਾ ਹੋ ਗਿਆ। ਪਰ ਇਹਨਾਂ ਨੂੰ ਪਹਿਲਾਂ ਹੀ ਜਾਣਕਾਰੀ ਹੋਣ ਕਰਕੇ ਇਹ ਤਿਆਰੀ ਦੇ ਵਿੱਚ ਸੀ। ਤਿਆਰੀ ਦੇ ਵਿੱਚ ਹੋਣ ਕਰਕੇ ਇਹਨਾਂ ਦਾ ਜਿਹੜਾ ਨੁਕਸਾਨ ਹੋਣੋਂ ਬਚ ਜਾਂਦਾ। ਇਸੇ ਕਰਕੇ ਜਿਹੜਾ ਉਹ ਪਿੰਡ ਦਾ ਸਰਦਾਰ ਹੁੰਦਾ, ਕਬੀਲੇ ਦਾ ਸਰਦਾਰ, ਉਹ Santiago ਨੂੰ ਆਪਣਾ ਸਲਾਹਕਾਰ ਰੱਖ ਲੈਂਦੇ ਨੇ, ਵਧੀਆ ਅਹੁਦੇ ਦੇ ਉੱਤੇ ਰੱਖ ਲੈਂਦੇ ਨੇ, ਇੱਕ ਤਰ੍ਹਾਂ ਦਾ ਇੱਕ ਜਗੀਰ ਦੇ ਦਿੰਦੇ ਨੇ, ਚੰਗੀ ਕਮਾਈ ਹੁੰਦੀ ਆ। ਇੱਥੇ ਇੱਕ ਗੱਲ ਇਹ ਆ ਕਿ ਜਦੋਂ ਉਹ ਭੇਡਾਂ ਵੇਚ, ਪਹਿਲਾਂ ਉਹ ਬੜਾ ਹੌਸਲਾ ਕਰਕੇ ਭੇਡਾਂ ਵੇਚਦਾ ਵਾ ਖਜ਼ਾਨੇ ਦੀ ਭਾਲ ਦੇ ਵਿੱਚ। ਉਸ ਤੋਂ ਬਾਅਦ ਜਦੋਂ ਉਹ ਉਸ ਦੁਕਾਨ ਦੇ ਉੱਤੇ ਕੰਮ ਕਰਦਾ ਵਾ, ਉਹ ਚੰਗੀ ਕਮਾਈ ਕਰ ਲੈਂਦਾ ਵਾ। ਉੱਥੇ ਵੀ ਉਹਦੇ ਮਨ 'ਚ ਆ ਕਿ ਮੈਂ ਇੱਥੇ ਰੁਕ ਜਾਂ ਹੁਣ, ਪਰ ਉਹ ਨਹੀਂ ਰੁਕਿਆ। ਸਾਰਾ ਕੁਛ ਉਹ ਛੱਡ ਛਡਾ ਕੇ ਫਿਰ ਅੱਗੇ ਆਇਆ, ਇੱਕ ਪਿੰਡ ਦਾ ਇੱਕ ਤਰ੍ਹਾਂ ਨਾਲ ਮਾਲਕ ਹੀ ਬਣ ਗਿਆ। ਪਰ ਉਹਨੂੰ ਜਿਹੜਾ ਸੁਪਨਾ ਵਾ ਅਜੇ ਵੀ ਸਤਾਉਂਦਾ ਵਾ। ਇੱਥੇ ਉਹਦੀ ਕਮਿਟਮੈਂਟ ਵਿਆਹ ਦੇ ਲਈ ਫਾਤਿਮਾ ਦੇ ਨਾਲ ਵੀ ਆ। ਫਾਤਿਮਾ ਨੂੰ ਜਾ ਕੇ ਸਾਰੀ ਗੱਲ ਦੱਸਦਾ ਕਿ ਏਦਾਂ ਆਪਾਂ ਹੁਣ ਵਿਆਹ ਕਰਾਉਣਾ। ਕਹਿੰਦੀ ਨਹੀਂ, ਪਹਿਲਾਂ ਆਪਣਾ ਸੁਪਨਾ ਪੂਰਾ ਕਰ, ਤੇਰਾ ਜਿਹੜਾ ਸੁਪਨਾ ਵਾ ਉਹ ਜ਼ਰੂਰੀ ਆ। ਇੱਥੇ ਇੱਕ ਗੱਲ ਹੈ ਕਿ ਜਿਹੜਾ ਤੁਹਾਡਾ ਅਸਲੀ ਪਿਆਰ ਹੁੰਦਾ, ਤੁਹਾਡਾ ਪਾਰਟਨਰ ਹੁੰਦਾ ਵਾ, ਉਹ ਤੁਹਾਨੂੰ ਆਜ਼ਾਦੀ ਦਿੰਦਾ ਵਾ ਤੁਹਾਡੇ ਸੁਪਨੇ ਪੂਰੇ ਕਰਨ ਲਈ, ਤੁਹਾਨੂੰ ਬੰਨ੍ਹ ਕੇ ਨਹੀਂ ਰੱਖਦਾ। ਤੇ ਉਹਦੇ ਲਈ ਅਹਿਮੀਅਤ ਤੇਰੇ ਨਾਲ ਤੇਰੇ ਸੁਪਨੇ ਦੀ ਵੀ ਆ, ਆਪਣੇ ਪਾਰਟਨਰ ਦੇ ਸੁਪਨੇ ਦੀ ਵੀ ਨਾਲ ਪੂਰੀ ਅਹਿਮੀਅਤ ਆ। ਕਹਿੰਦੀ ਕਿ ਅਸੀਂ ਤਾਂ ਵੈਸੇ ਵੀ ਰੇਗਿਸਤਾਨ ਦੇ ਲੋਕ ਆ ਵੀ ਰੇਗਿਸਤਾਨ ਦੀ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਉਡੀਕ ਕਰਨ ਦੀ ਆਦਤ ਹੁੰਦੀ ਆ, ਕਿਉਂਕਿ ਰੇਗਿਸਤਾਨ ਦੇ ਲੋਕ ਬੜੇ ਲੰਮੇ ਸਫ਼ਰਾਂ ਤੇ ਜਾਂਦੇ ਆ। ਕਹਿੰਦੀ ਨਹੀਂ, ਤੂੰ ਆਪਣਾ ਸੁਪਨਾ ਪੂਰਾ ਕਰ। ਉਹ ਉਹਨੂੰ ਪੁਸ਼ ਕਰਦੀ ਆ ਆਪਣਾ ਸੁਪਨਾ ਪੂਰਾ ਕਰਨ ਲਈ। ਤਾਂ ਉੱਥੇ ਉਹ ਐਲਕਮਿਸਟ ਉਹਦਾ ਸਾਥ ਦਿੰਦਾ ਕਿ ਮੈਂ ਤੇਰੇ ਨਾਲ ਜਾਂਦਾ। ਉਹ ਅੱਗੋਂ ਚਲੇ ਜਾਂਦੇ ਆ, ਪਿਰਾਮਿਡ ਪਹੁੰਚ ਜਾਂਦੇ ਆ। ਪਿਰਾਮਿਡ ਤੋਂ ਪਹਿਲਾਂ ਹੀ ਥੋੜਾ ਇਹਨੂੰ ਇੱਕ ਹੋਰ ਬੰਦਾ ਮਿਲਦਾ ਜਿਹੜਾ ਇਹਨੂੰ ਕਹਿੰਦਾ ਕਿ ਮੈਂ ਤੈਨੂੰ ਸ਼ਾਰਟਕੱਟ ਦੇ ਰਾਹੀਂ ਉੱਥੇ ਲੈ ਜਾਵਾਂਗਾ ਤੇਰੇ ਖਜ਼ਾਨੇ ਦੇ ਕੋਲੇ, ਪਿਰਾਮਿਡ ਦੇ ਕੋਲ। ਉਹ ਉਹਦੇ ਤੇ ਯਕੀਨ ਕਰ ਲੈਂਦਾ ਤੇ ਆਪਣਾ ਜਿਹੜੇ ਉਹ ਯਕੀਨ ਕਰਨ ਦੇ ਕੋਲੇ ਉਹ ਇਹਦੇ ਨਾਲ ਧੋਖਾ ਕਰਦਾ ਵਾ, ਇਹਦਾ ਸਾਰਾ ਧਨ ਦੌਲਤ ਜਿੰਨੀ ਵੀ ਇਹਦੇ ਕੋਲੇ ਹੁੰਦੀ ਆ ਲੁੱਟ ਕੇ ਚਲਾ ਜਾਂਦਾ। ਇੱਕ ਤਰ੍ਹਾਂ ਨਾਲ ਫਿਰ ਇਹ ਖਾਲੀ ਹੋ ਜਾਂਦਾ। ਜਦੋਂ ਇਹ ਫਿਰ ਅੱਗੇ ਜਾਂਦਾ, ਆਪਣੇ ਪਿਰਾਮਿਡ ਦੇ ਕੋਲ ਪਹੁੰਚਦਾ, ਖਜ਼ਾਨੇ ਦੇ ਕੋਲੇ ਪਹੁੰਚਦਾ, ਤਾਂ ਉੱਥੇ ਇਹਨਾਂ ਨੂੰ ਬੰਦੇ ਪੈ ਜਾਂਦੇ ਆ। ਇਹਨੂੰ ਬਹੁਤ ਕੁੱਟਦੇ ਆ, ਬਹੁਤ ਕੁੱਟਦੇ ਆ, ਇੰਨਾ ਕੁੱਟਦੇ ਆ ਕੋਈ ਹਿਸਾਬ ਨਹੀਂ। ਲਾਸਟ ਤੇ ਇਹਨੂੰ ਕਹਿੰਦੇ ਕਿ ਤੁਸੀਂ ਆਏ ਕੀ ਕਰਨ ਜੇ ਏਡੀ ਦੂਰ? ਤੇ ਕਹਿੰਦਾ ਕਿ ਮੈਨੂੰ ਤਾਂ ਸੁਪਨਾ ਆਇਆ ਸੀਗਾ ਕਿ ਫਲਾਣੀ ਥਾਂ ਇੱਥੇ ਪਿਰਾਮਿਡ ਦੇ ਕੋਲੇ ਖਜ਼ਾਨਾ ਦੱਬਿਆ। ਤੇ ਉਹਨਾਂ ਚੋਂ ਵਿੱਚ ਇੱਕ ਹੱਸਦਾ, ਕਹਿੰਦਾ ਤੁਹਾਡੇ ਵਰਗੇ ਮੂਰਖ ਨਹੀਂ ਵੇਖਣੇ, ਮੈਨੂੰ ਵੀ ਕਿੰਨੀ ਵਾਰੀ ਸੁਪਨਾ ਆਇਆ ਵਾ ਕਿ ਕਿਤੇ ਸਪੇਨ ਦੇ ਵਿੱਚ ਇੱਕ ਚਰਚ ਆ ਜਿਹੜੀ ਖੰਡਰ ਹੋਈ, ਉੱਥੇ ਅੰਜੀਰ ਦਾ ਰੁੱਖ ਆ ਤੇ ਉੱਥੇ ਖਜ਼ਾਨਾ ਦੱਬਿਆ। ਇੰਨੀ ਗੱਲ ਕਹਿ ਕੇ ਉਹ ਚਲੇ ਜਾਂਦੇ ਆ। ਤੇ ਪਿੱਛੋਂ Santiago ਬੜਾ ਖੁਸ਼ ਹੁੰਦਾ ਤੇ ਹੱਸਦਾ ਵਾ। ਹੱਸਦਾ ਕਿਉਂ ਆ ਕਿ ਉਹਨੂੰ ਇੱਥੇ ਪਤਾ ਲੱਗਦਾ ਹੈ ਕਿ ਅਸਲ ਦੇ ਵਿੱਚ ਜਿਹੜਾ ਖਜ਼ਾਨਾ ਉੱਥੇ ਪਿਆ ਜਿੱਥੋਂ ਉਹ ਤੁਰਿਆ ਸੀਗਾ। ਜ਼ਿੰਦਗੀ ਦਾ ਸਾਰ ਕੀ ਆ ਕਿ ਉਹਨੂੰ ਸੁਪਨਾ ਆਇਆ ਕਿ ਇਜਿਪਟ ਦੇ ਕੋਲੇ ਖਜ਼ਾਨਾ ਪਿਆ ਵਾ, ਉਹਨੇ ਸਫ਼ਰ ਕੀਤਾ, ਸਫ਼ਰ ਕੀਤਾ, ਇੱਥੇ ਆ ਕੇ ਉਹਨੂੰ ਪਤਾ ਲੱਗਾ ਕਿ ਅਸਲੀ ਖਜ਼ਾਨਾ ਪਿਆ ਵਾ ਅੰਜੀਰ ਦੇ ਰੁੱਖ ਦੇ ਥੱਲੇ। ਮੈਂ ਚੰਗਾ ਬੰਦਾ ਵਾ, ਪਰ ਉਹ ਕਿੱਡਾ ਮੂਰਖ ਆ ਜਿਹਨੂੰ ਕਿੰਨੀ ਵਾਰੀ ਸੁਪਨਾ ਆਇਆ ਕਿ ਅੰਜੀਰ ਦੇ ਰੁੱਖ ਦੇ ਥੱਲੇ ਖਜ਼ਾਨਾ ਵਾ ਤੇ ਉਹ ਸਫ਼ਰ ਹੀ ਨਿਕਲਿਆ ਹੀ ਨਹੀਂ। ਇਹ ਇਹਦੀ ਕਹਾਣੀ ਆ। ਕਹਾਣੀ ਇਹੀ ਦੱਸਦੀ ਆ ਕਿ ਮਿਲਣਾ ਤੁਹਾਨੂੰ ਤੁਹਾਡੇ ਅੰਦਰੋਂ ਹੀ ਆ, ਪਰ ਉਹਦੇ ਲਈ ਤੁਹਾਨੂੰ ਸਫ਼ਰ ਕਰਨਾ ਪਊਗਾ। ਅਸਲੀ ਜਿਹੜਾ ਖਜ਼ਾਨਾ ਵਾ ਉਹ ਯਾਤਰਾ ਵਾ, ਉਹ ਗਿਆਨ ਆ, ਜਿਹੜੀ ਰਸਤੇ ਦੇ ਵਿੱਚ ਇੰਨੀ ਨੌਲੇਜ ਲੈਣੀ ਆ ਤੁਸੀਂ, ਉਹ ਆ ਅਸਲੀ ਖਜ਼ਾਨਾ। ਸੁਪਨੇ ਨੂੰ ਕਦੀ ਵੀ ਅਧੂਰਾ ਨਹੀਂ ਛੱਡਣਾ, ਕੁਛ ਵੀ ਹੋ ਜੇ, ਸੁਪਨੇ ਪੂਰੇ ਹੁੰਦੇ ਹੀ ਹੁੰਦੇ ਨੇ ਜੇ ਤੁਸੀਂ ਦਿਲੋਂ ਉਹ ਸੁਪਨੇ ਵੇਖੇ ਹੋਣ। ਹਿੰਮਤ ਤੇ ਹੌਸਲਾ ਜਿਹੜਾ ਵਾ ਉਹ ਤੁਹਾਨੂੰ ਪੁਸ਼ ਕਰਦਾ ਵਾ ਤੁਹਾਡਾ ਸੁਪਨਾ ਪੂਰਾ ਕਰਨ ਦੇ ਲਈ। ਸੇਮ ਹੀ ਇਸ ਨਾਵਲ ਦੇ ਵਿੱਚ ਆ ਕਿ ਹਾਂ, ਕਿਤੇ ਵੀ ਸੈਟੀਸਫਾਈ ਨਹੀਂ ਹੋਣਾ। ਆਪਾਂ ਆਮ ਹੀ ਬੰਦੇ ਵੇਖਦੇ ਹਾਂ ਕਿ ਯਾਰ ਚਲੋ ਮੈਂ ਉਹ ਆਪਣਾ ਸੁਪਨਾ ਤੇ ਅਚੀਵ ਨਹੀਂ ਕਰ ਸਕਿਆ, ਪਰ ਮੈਂ ਬੜਿਆਂ ਤੋਂ ਚੰਗਾ ਵਾਂ, ਮੇਰੇ ਕੋਲ ਬੜਾ ਕੁਛ ਆ। ਪਰ ਤੇਰੇ ਕੋਲ ਤੇਰਾ ਸੁਪਨਾ ਨਹੀਂ ਆ। ਜੇ ਤੂੰ ਸੁਪਨਿਆਂ ਲੱਗਾ ਰਵੇਂ, ਉਹ ਤੈਨੂੰ ਚੀਜ਼ ਮਿਲਣੀ ਹੀ ਮਿਲਣੀ ਆ। ਅਧਿਆਤਮਵਾਦ ਵੱਲ ਕਿਵੇਂ ਕਿ ਆਪਾਂ ਹਮੇਸ਼ਾ ਹੀ ਕਹਿੰਦੇ ਕਿ ਸਾਰਿਆਂ ਦੇ ਦਿਲ ਦੇ ਵਿੱਚ ਰੱਬ ਆ, ਸਾਰੇ ਸਰੀਰਾਂ ਦੇ ਵਿੱਚ ਰੱਬ ਆ, ਹਨਾ? ਪਰ ਪਤਾ ਕਿਵੇਂ ਲੱਗੂਗਾ? ਉਹਦੇ ਲਈ ਭਗਤੀ ਆ, ਸਫ਼ਰ ਆ, ਫੇਰ ਹੀ ਪਤਾ ਲੱਗੂਗਾ ਨਾ। ਇਹੀ ਚੀਜ਼ ਆ ਕਿ ਉਹਨੂੰ ਕਿੰਨਾ ਸਫ਼ਰ ਕਰਦਾ ਤੇ ਲਾਸਟ ਤੇ ਮਿਲਦਾ ਉਹਦੇ ਅੰਦਰੋਂ ਹੀ ਆ। ਮਿਲਣਾ ਤੈਨੂੰ ਤੇਰੇ ਅੰਦਰੋਂ ਹੀ ਆ। ਗੁਰਬਾਣੀ ਦੇ ਵਿੱਚ ਲਿਖਿਆ ਵਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਆਪਣਾ ਮੂਲ ਪਛਾਣਨਾ ਕਿਵੇਂ ਆ? ਸਫ਼ਰ ਕਰਕੇ। ਜਿਹੜਾ ਸਫ਼ਰ ਕਿਹੜਾ ਵਾ? ਗਿਆਨ ਦਾ ਸਫ਼ਰ, ਭਗਤੀ ਦਾ ਸਫ਼ਰ। ਜ਼ਿੰਦਗੀ ਦੇ ਵਿੱਚ ਵੀ ਇਦਾਂ ਹੀ ਆ ਵੀ ਜਿੰਨਾ ਤੁਸੀਂ ਦਿਲੋਂ ਸਟਰੋਂਗ ਰਹੋ, ਆਪਣੇ ਆਪ ਨੂੰ ਜਿੰਨਾ ਮਜ਼ਬੂਤ ਰੱਖੋਗੇ ਅੰਦਰੋਂ, ਓਨੇ ਹੀ ਸੁਪਨੇ ਤੁਹਾਡੇ ਛੇਤੀ ਸਾਕਾਰ ਹੋਣਗੇ। ਤੇ ਇਹ ਨਾਵਲ ਦੇ ਮੈਨੂੰ ਲੱਗਦਾ ਹਮੇਸ਼ਾ ਹੀ ਨਵੇਂ-ਨਵੇਂ ਲੈਸਨ ਜਿਹੜੇ ਨੇ ਆਉਂਦੇ ਹੀ ਰਹਿਣਗੇ। ਸੋ ਤੁਸੀਂ ਇਹ ਕਿਤਾਬ ਪੜ੍ਹੀ ਆ, ਜੇ ਪੜ੍ਹਨੀ ਆ, ਇਹਦੇ ਸੁਝਾਅ ਜ਼ਰੂਰ ਦਿਓ। ਤਾਂ ਇਹ ਕਿਤਾਬ ਤੇ ਤੁਸੀਂ ਬਰੀਫਲੀ ਜਾਣਕਾਰੀ ਲੈ ਸਕਦੇ ਹੋ। ਇੱਕ ਜੀਵਨ ਜਾਂਚ ਪੋਡਕਾਸਟ ਦੇ ਉੱਤੇ ਇਹਨਾਂ ਮੁੰਡਿਆਂ ਨੇ ਬਹੁਤ ਵਧੀਆ ਇਹਦੇ ਤੇ 1 ਘੰਟੇ ਦਾ ਪੋਡਕਾਸਟ ਕੀਤਾ ਵਾ ਨਾਵਲ ਦੇ ਉੱਤੇ। ਇਕੱਲੇ ਇਕੱਲੇ ਜਿਹੜੀ ਆ ਤੁਹਾਨੂੰ ਗੱਲ ਸਮਝਾਈ ਆ ਉਸ ਪੋਡਕਾਸਟ ਦੇ ਵਿੱਚ ਇਸ ਨਾਵਲ ਨੂੰ ਲੈ ਕੇ। ਦੁਨੀਆ ਦਾ ਵਰਲਡ ਕਲਾਸ ਨਾਵਲਾਂ ਦੇ ਵਿੱਚੋਂ ਇੱਕ ਨਾਵਲ ਆ ਤੇ ਬਹੁਤ ਹੀ ਵਧੀਆ। ਮੈਂ ਤੁਹਾਨੂੰ ਜ਼ਰੂਰ ਸੁਜੈਸਟ ਕਰੂੰਗਾ ਕਿ ਇਹ ਨਾਵਲ ਜ਼ਰੂਰ ਪੜ੍ਹੋ। ਸੁਪਨ ਸਾਜ ਇੰਗਲਿਸ਼ ਚ ਪੜ੍ਹੋ, ਇਹਦਾ ਨਾਮ ਹੈਗਾ Alchemist। ਇੰਗਲਿਸ਼ ਆਉਂਦੀ ਆ ਤੇ ਇੰਗਲਿਸ਼ ਚ ਹੀ ਪੜ੍ਹੋ। ਮਿਲਣਾ ਤੁਹਾਨੂੰ ਤੁਹਾਡੇ ਅੰਦਰੋਂ ਹੀ ਆ, ਤੁਸੀਂ ਸਾਨੂੰ ਦੱਸਿਓ।